ਓਏ ਕੁੱਕੂ ਰਾਣਾ ਸਾਹਿਬ, ਇਹ ਮਗਰਮੱਛ ਦਾ ਕੀ ਰੌਲਾ ਹੋ ਗਿਆ?
ਮਗਰਮੱਛ ਉਹ ਕਹਿੰਦੇ ਜਦੋਂ ਹੁਣ ਤਾਂ ਇੰਨੀ ਆਵਾਮ ਤੁਰੀ ਆਉਂਦੀ ਹੈਗੀ।
ਠੀਕ ਹੈ, ਗਿੱਦੜ ਪੀੜੀ ਹੈ।
ਹੋਰ ਗਿੱਦੜ ਪੀੜੀ ਹੁੰਦੇ ਨੂੰ ਹਾਂ, ਜਿਹੜੀ ਉਹਨੂੰ ਦੀਵਾਲੀ ਵੇਲੇ ਕਹਿੰਦੇ ਨੇ ਤੇਲ 'ਚ ਭਿਉਂ ਕੇ ਰੱਖ ਦੋ, ਸਾਰਾ ਰਾਤ ਮੱਚੀ ਜਾਂਦੀ ਹੈ।
ਦਰਖਤ ਜਿਹਦੇ ਨਾਲ ਲੱਗੀ ਹੁੰਦੀ ਹੈ ਨਾ। ਸਹੀ ਹੈ।
ਹਾਂ।
ਉਹ ਹੋ ਗਿਆ ਜੀ, ਉਹਦੇ ਚ ਮੈਸੇਜ ਹੋ ਗਈ, ਉਹਦੇ ਮੈਮਰੀ।
ਸੇਮ ਚੀਜ਼ ਇਹੀ ਜਿਹੜੀ।
ਹੁਣ ਤਾਂ ਮਿਲਦਾ ਸੀਗਾ, ਮੈਂ ਪੀਂਦਾ ਨਹੀਂ ਸੀ ਭੈਣ ਚੋ ਚਾਹ, ਮੈਂ ਤਾਂ ਬਹੁਤ ਔਖਾ ਲੱਗਦਾ ਪੀਣ ਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ। ਤੇ ਟਾਈਮ ਹੋ ਗਿਆ 6:30 ਦਾ। ਚਾਹ ਪਾਣੀ ਅਸੀਂ ਪੀ ਲਿਆ। ਆਲਮੋਸਟ ਜਿਹੜੇ ਸਾਰੇ ਬੰਦੇ ਆ ਉਹ ਉੱਠ ਖੜ੍ਹੇ ਨੇ ਤੇ ਤਿਆਰ ਹੋ ਗਏ। ਤੇ ਇਸ ਤੋਂ ਬਾਅਦ ਅਸੀਂ ਹੁਣ ਬੂਟ ਬਾਟ ਪਾਉਣੇ ਆ ਤੇ ਟਰੈਕਿੰਗ ਕਰਦੇ ਆ ਆਪਦੀ ਸਟਾਰਟ। ਇਕੱਲਾ ਹੀ ਆਇਆ ਸੀ ਨੰਦ?
ਨਹੀਂ, ਡੈਡੀ ਨੂੰ ਕਰਦਾ ਜੇ ਡੈਡੀ ਮੇਰੇ ਗਏ ਹੁੰਦੇ ਨੇ ਕਿਤੇ, ਮੈਂ ਡੈਡੀ ਨੂੰ ਇੱਕ ਵਾਰ।
ਡਾਕਟਰ ਸਾਹਿਬ।
ਹਾਂਜੀ।
ਆਜੋ, ਨਿਕਲਿਓ।
ਆ ਗਏ, ਆ ਗਏ, ਆ ਗਏ।
ਹੈਂ? ਆਜੋ। ਹਾਂ, ਬੜੇ ਤੌਲੀ ਤੂਲੀਆ ਲਈ ਪਏ ਹੋ। ਹਾਂ, ਭੁਜੀਆ ਭਾਜੀਆ, ਮੈਗੀਆਂ ਮੂਗੀਆਂ ਨਾਲ ਹੀ ਪਈਆਂ, ਬਿਸਕੁਟ ਬੁਸਕੁਟ।
ਆ ਖਾ ਲਓ।
ਹੈਂ? ਇਹ ਉਹੀ ਆਪਣੀ ਸਪੀਤੀ ਵਾਲੀ ਕਿਹੜੀ, ਕੀ ਕਹਿੰਦੇ ਹੁੰਦੇ ਇਹਨੂੰ?
ਬੇਲਪੂਰੀ ਹੈ।
ਇਹ ਤਾਂ ਬੇਲਪੂਰੀ, ਇਹ ਤਾਂ ਘਰੇ ਲੈ ਜਾਊਂਗਾ ਦੇਖੋ ਮੈਂ।
ਲੈ ਜੀ, ਲੈ।
ਝੜ ਗਏ ਬਸ, ਅੱਗੇ ਲੇਹ ਤੱਕ ਤਾਂ ਅਸੀਂ ਖਤਮ ਕਰ ਲਾਂਗੇ ਵਾਲੇ।
ਤੇਲ ਤੂਲ ਲਾ ਲਈਏ, ਤੁਹਾਨੂੰ ਪਤਾ ਹੀ ਹੈ। ਇਹ ਮੁੱਛਾਂ ਨਾਲ ਹੀ ਸਭ ਕੁਛ ਹੈ, ਰੇਜ ਫੜਨ ਵਾਲੀ। ਸੱਚੇ ਪਾਤਸ਼ਾਹ, ਪਰਮਾਤਮਾ ਦਾ ਸ਼ੁਕਰ ਕਰਿਆ ਕਰੋ, ਇੰਨੇ ਜੋਗੇ ਕਰਦੇ ਤੁਹਾਡੇ।
ਹਾਂ।
ਟੈਂਟਾਂ 'ਚ ਪੈਣ ਜੋਗੇ ਕੰਮ ਹੋ ਗਿਆ ਜੀ ਖਰਾਬ। ਲਓ ਵੀ, ਹੁਣ ਆਪਾਂ ਟਰੈਕਿੰਗ ਲਈ ਤਿਆਰ ਆ। ਚਲੋ ਚਾਹ ਪੀਣੇ ਦੁਬਾਰੇ। ਗੁਫਾ ਛੱਡ ਕੇ ਬਾਹਰ ਨਿਕਲਦੇ ਹੋਏ ਤੇ ਇੱਧਰ ਚਾਹ ਪਾਣੀ ਦਾ ਪ੍ਰੋਗਰਾਮ ਆ ਸਵੇਰੇ, ਚਾਹ ਨਾਲ ਮੱਠੀਆਂ ਤੇ ਨਾਲ ਬਰਫੀ। ਤੇ ਇੱਧਰ ਕੁਝ ਘੁਮੱਕੜ ਸਾਥੀ ਜਿਹੜੀ ਰਾਤ ਆਪਾਂ ਧੂਣੀ ਜਿਹੜੀ ਉਹਨਾਂ ਨੇ ਬਾਲੀ ਸੀ, ਉਹਦੇ ਉੱਤੇ ਬੈਠ ਕੇ ਆਪਦੀਆਂ ਗੱਲਾਂ ਬਾਤਾਂ ਸਾਂਝੀਆਂ ਕਰਦੇ ਹੋਏ। ਇਹ ਜਿਹੜਾ ਈਵੈਂਟ ਹੈ ਡਾਕਟਰ ਸਾਹਿਬ, ਇਹ ਗੱਲਾਂ ਬਾਤਾਂ ਦਾ ਹੀ ਈਵੈਂਟ ਹੈ, ਹੈ ਨਾ? ਆਪਦੇ ਐਕਸਪੀਰੀਅੰਸ ਸ਼ੇਅਰ ਕਰਨੇ ਵੀ ਕਿੱਥੇ ਗਏ, ਕਿਵੇਂ ਗਏ, ਕੀ ਪ੍ਰੋਬਲਮ ਆਈਆਂ, ਉਹਦੇ ਰਿਲੇਟਡ ਹੈ। ਤੇ ਹੁਣ ਆਪਾਂ ਵੀ ਟਰੈਕ ਤੇ ਜਾਣਾ ਹੈ ਤੁਰ ਕੇ ਸਤਲੁਜ ਦੇ ਨਾਲ ਨਾਲ। 4-5 ਕਿਲੋਮੀਟਰ ਟਰੈਕ ਹੈ। ਦੇਖਦੇ ਹਾਂ ਕੀ ਮਾਹੌਲ ਰਹਿੰਦਾ।
ਸਿਹਤ ਦਾ ਰਾਜ ਤਾਂ ਡਾਕਟਰ ਸਾਹਿਬ ਤੁਹਾਡਾ ਇਹੀ ਹੈ ਨਾ?
ਪੂਰੀਆਂ ਕਰਕੇ ਜਾਈਏ। ਤੇ ਇੱਕ ਸਭ ਤੋਂ ਜ਼ਰੂਰੀ ਜਿਹੜੀ ਗੱਲ ਦੱਸਣੀ ਸੀ, ਜਿੱਥੇ ਅਸੀਂ ਜਾ ਕੇ ਉੱਥੇ ਝੀਲ ਦੇ ਕੰਢੇ ਰੁਕਾਂਗੇ, ਉੱਥੇ ਥੱਲੇ ਨਾ ਲੱਕੜ ਦੇ ਫੱਟਿਆਂ ਦੇ ਪਲੇਟਫਾਰਮ ਬਣੇ ਹੋਏ ਨੇ ਫੋਟੋ ਖਿਚਾਉਣ ਵਾਸਤੇ। ਜਦੋਂ ਅਸੀਂ ਝੀਲ ਦੇ ਕੰਢੇ ਰੁਕਾਂਗੇ ਤਾਂ ਉੱਥੇ ਲੱਕੜ ਦੇ ਫੱਟਿਆਂ ਦੇ ਪਲੇਟਫਾਰਮ ਬਣੇ ਹੋਏ ਆ ਫੋਟੋ ਖਿਚਵਾ ਲਏ ਜਿੱਥੇ ਆਪਾਂ ਖੜ ਕੇ, ਤੇ ਉਹ ਫਲੋਟਿੰਗ ਨੇ ਉੱਪਰ ਪਾਣੀ ਦੇ। ਜੇ ਉਹਦੇ ਤੇ ਇੱਕ ਪਾਸੇ ਨੂੰ ਵੱਧ ਬੰਦੇ ਚੜ੍ਹ ਜਾਣ ਤਾਂ ਉਹ ਟੇਢਾ ਹੋ ਜਾਂਦਾ ਹੈ। ਸੁਰੱਖਿਆ ਦੇ ਪੱਖੋਂ ਬੜਾ ਜ਼ਰੂਰੀ ਹੈ ਇਹ ਵੀ ਕਈ ਵਾਰੀ ਆਪਾਂ ਚਾਅ ਚਾਅ 'ਚ ਚੱਲ ਇੱਥੇ ਜਿਵੇਂ ਗਰੁੱਪ ਫੋਟੋ ਕਰਨ ਲੱਗਦੇ, ਦੋ ਹੋਰ ਆ ਗਏ, ਦੋ ਹੋਰ ਆ ਗਏ, ਦੋ ਹੋਰ ਆ ਗਏ, ਤੇ ਇੱਕ ਪਾਸੇ ਜੇ ਬਹੁਤੇ ਬੰਦੇ ਚੜ੍ਹ ਗਏ ਤਾਂ ਉਹ ਟੇਢਾ ਹੋ ਜਾਂਦਾ ਹੈ। ਉੱਥੇ ਸੱਟ ਫੇਟ ਨਾ ਕੋਈ ਲੱਗ ਜੇ ਜਾਂ ਕਿਸੇ ਦਾ ਕੋਈ ਹੋਰ ਨਾ ਕੁਛ ਹੈ, ਤੇ ਪਾਣੀ 'ਚ ਗਿੱਲਾ ਤਾਂ ਹੋ ਹੀ ਸਕਦਾ ਬੰਦਾ।
ਯਾਰ ਉਹ ਠੀਕ ਹੈ। ਕੁਛ ਏਰੀਆ ਘੁੰਮੇ ਆਪਾਂ।
ਸਹੀ ਗੱਲ ਹੈ।
ਦੁਨੀਆ ਸਾਰੀ ਪਈ ਹੈ।
ਦੁਨੀਆ ਸਾਰੀ ਪਈ ਹੈ ਘੁੰਮਣ ਵਾਲੀ।
ਸਾਰੀ ਪਈ ਹੈ ਹੋਰ।
ਕੋਈ ਨਹੀਂ, ਵਾਢਾ ਲਾ ਲਿਆ, ਹੌਲੀ ਹੌਲੀ ਹੋਰ ਨਿਬੜ ਜੂ।
ਲਾ ਲਿਆ ਬਾਡਾ, ਹੁਣ ਤੱਕ ਨੂੰ।
ਅੱਗੇ ਉੱਤਰ ਨੂੰ ਹੈਗੀਆਂ ਨੇ, ਚੜ ਜਾਓ, ਚੜ ਜਾਓ ਫਿਰ। ਹੈਂ, ਆ ਜਾਓ ਫਿਰ। ਹੈਂ, ਕੋਈ ਨਹੀਂ, ਜੋ ਦੱਸ ਦੂਗਾ ਜਾ ਕੇ। ਚੱਲ ਚੱਲ ਚੱਲ।
ਇਹਦਾ ਹੀ ਕਹਿੰਦੇ ਹੋਣਗੇ ਉਹ, ਇਹਦਾ ਹੀ ਕਹਿੰਦੇ ਸੀਗੇ ਫੋਟੋ ਵਾਲਾ ਕੰਮ ਮੈਨੂੰ ਲੱਗਦਾ। ਇਹਦਾ ਹੀ ਕਹਿੰਦੇ ਸੀਗੇ ਉਹ।
ਇਹ ਔਲੋ ਹਾਰੇ ਬੰਦੇ ਹੁੰਦੇ ਨੇ ਜਿਹੜੇ ਉਹਨਾਂ ਨੂੰ ਚੜਾਉਂਦੇ ਨੇ, ਇਹ ਬੰਦੇ ਨੂੰ ਤਾਂ।
ਨਹੀਂ, ਇਹ ਸਰਪੰਚੀ ਪੰਚੀ ਜਿਹੜੇ ਕਹਿੰਦੇ ਹੁੰਦੇ ਨੇ, ਵੀਰੇ ਤੇਰੇ ਨਾਲ ਆ, ਚੱਲ ਖੜ ਜਾ ਖੜ ਜਾ।
ਹਾਂ, ਓਏ ਅਮਨ, ਉਹ ਉੱਪਰ ਉੱਪਰ ਬਣਾਇਆ ਤਾਂ ਦੇਖਣ ਵਾਸਤੇ ਪੁਆਇੰਟ ਸਹੀ ਹੈ ਇਹ।
ਉਧਰ ਵੀ ਚਲੋ ਆਓ ਜੀ, ਆਪਣਾ ਜੱਥਾ ਜਿਹੜਾ
ਨਹੀਂ, ਉਹ ਨਾ ਸਿਆਸ ਦੀ ਭੇਟ ਚੜ ਗਈ ਵੀ ਉਹਦਾ ਮਾੜਾ ਨਹੀਂ ਸੀ ਉਹਦਾ ਆਪਣਾ ਉਹ।
ਆਓ ਫੋਟੋ ਕਰਾ ਲਈਏ ਤੁਹਾਡੀ।
ਪ੍ਰੋਜੈਕਟ ਬਾਹਰੋਂ ਮਾੜਾ ਨਹੀਂ ਸੀਗਾ।
ਮਹਾ ਪ੍ਰੋਜੈਕਟ ਤਾਂ ਵਧੀਆ ਸੀ, ਪਰ ਜੇ ਉਹ ਚੱਲਦੀ ਤਾਂ ਹੀ ਨਾ, ਫਿਰ ਤਾਂ ਤੂੰ ਵੀ ਸਿੱਧਾ ਮਿਲਣਾ ਦਾ ਮੱਗੋ ਤੋਂ ਮੋਗੇ ਜਾਣਾ ਸੀਗਾ। ਪਾਣੀ ਪਾਣੀ
ਹਾਂ, ਬਾਹਲੇ ਬੰਦਿਆਂ ਵਾਲਾ
ਥੋੜੇ ਥੋੜੇ ਬਾਈ ਬਾਈ ਜੀ
ਬਾਈ।
ਆਪਾਂ ਨੂੰ ਘਰੇ ਪੁੱਛਣ ਲੋਕ
ਵੀ ਕਿੱਥੇ ਜਾਏ, ਬਸ ਸਹੀ ਹੈ ਜੀ।
ਪੁੱਛਣ ਲੋਕ ਕਿੱਥੇ ਜਾ ਯਾਰ, ਇਹ ਹਿਮਾਚਲ ਦਾ ਕਿਹੜਾ ਇਲਾਕਾ?
ਆ ਵੀ ਆ ਗਏ ਬਠਿੰਡੇ ਵਾਲੇ।
ਹਾਂ ਬਾਈ ਜੀ, ਬਾਈ ਜੀ। ਹੋਰ ਬਾਈ ਜੀ ਠੀਕ ਹੋ? ਵਧੀਆ ਏ?
ਚੜ੍ਹਦੀ ਕਲਾ, ਬਹੁਤ ਵਧੀਆ।
ਵਾਹ ਜੀ। ਇਹ ਜਿਹੜੀ ਲੋਕੇਸ਼ਨ ਹੈ ਜੀ, ਹਰੀਕੇ ਜਿਹੜਾ ਡੈਮ ਹੈ, ਪੁਲ ਹੈ, ਉਹ ਤੋਂ ਇੱਧਰ ਅੰਮ੍ਰਿਤਸਰ ਵਾਲੀ ਸਾਈਡ ਨਾਲ ਹੀ ਹੈ ਪੁਲ ਦੇ ਜਮਾ। ਅੱਧਾ ਪੌਣਾ ਕਿਲੋਮੀਟਰ ਦਾ ਟਰੈਕ ਹੈ।
ਪਿੰਡ 'ਚ ਨਾ ਪੁੱਤ ਜਿਹੜਾ ਉਹ ਜਾਨਵਰ ਐ ਜਦੋਂ ਭੱਜਿਆ ਨਾ ਮੱਛੀ ਨੂੰ ਫੜ ਕੇ ਆਪਦੇ ਬੱਚਿਆਂ ਨੂੰ ਖਵਾਉਂਦਾ ਹਨਾ, ਵੀ ਮੈਂ ਉਹ ਬੋਰਡ ਦੇ ਉੱਤੇ ਲੱਗਿਆ ਦੇਖਿਆ ਸੀ।
ਤੇ ਕੁੱਕੂ ਰਾਣਾ ਸਾਹਿਬ, ਮਗਰਮੱਛ ਦਾ ਕੀ ਰੌਲਾ ਹੋ ਗਿਆ?
ਜਿਹੜਾ ਮਗਰਮੱਛ ਨਹੀਂ, ਮਗਰਮੱਛ ਉਹ ਕਹਿੰਦੇ ਜਦੋਂ ਹੁਣ ਤਾਂ ਇੰਨੀ ਆਵਾਮ ਤੁਰੀ ਆਉਂਦੀ ਹੈਗੀ, ਇਸ ਕਰਕੇ ਵੀ ਹੁਣ ਕੋਈ ਖਤਰਾ ਨਹੀਂ ਹੈਗਾ।
ਠੀਕ ਹੈ। ਅੱਛਾ,
ਪਰ ਜੇ ਬੱਚਿਆਂ ਨਾਲ
ਵੀ ਜਦੋਂ ਤੁਸੀਂ ਇਕੱਲੇ ਕਹਿ ਰਹੇ ਆਉਂਗੇ ਤਾਂ ਥੋੜਾ ਜਿਹਾ ਕਹਿੰਦੇ ਨੇ ਬੱਚਿਆਂ ਨਾਲ ਵੀ ਧਿਆਨ ਰੱਖਿਓ ਵੀ ਮਗਰਮੱਛ ਭੱਜ ਲੈਂਦਾ ਮਗਰ ਕਹਿੰਦੇ।
ਆਜੋ ਜੀ, ਫੋਟੋ ਖਿੱਚੀ ਇੱਕ ਸੋਹਣੀ ਜਿਹੀ।
ਹੋਰ ਇਹ ਚੀਜ਼ਾਂ ਦਾ ਖਿਆਲ ਰੱਖਣ ਨੂੰ ਗੱਲਾਂ ਚੱਲ ਰਹੀਆਂ ਨੇ ਆਪਣੀਆਂ।
ਆਜੋ ਜੀ।
ਸਹੀ ਹੈ।
ਆ ਜੀ।
ਡਾਕਟਰ ਸਾਹਿਬ, ਤੁਸੀਂ ਸਹਿਮਤ ਹੋ ਇਹਨਾਂ ਦੀ ਗੱਲਾਂ ਨਾਲ?
ਨਹੀਂ ਮੈਂ।
ਮੈਨੂੰ ਮੇਰਾ ਦੇਸ ਆਵਾਜ਼ਾਂ ਮਾਰਦਾ, ਓ ਮੈਨੂੰ ਮੇਰਾ ਦੇਸ ਆਵਾਜ਼ਾਂ ਮਾਰਦਾ।
ਹਰੇਕ ਬੰਦੇ ਦਾ ਡਾਕਟਰ ਸਾਹਿਬ, ਹਰੇਕ ਬੰਦੇ ਦਾ ਅਲੱਗ-ਅਲੱਗ ਪੈਸ਼ਨ ਹੁੰਦਾ ਹੈ ਨਾ।
ਹਾਂ, ਸਰਤਾਜ ਲਾਈ ਜਾਂਦੇ ਨੇ, ਸਰਤਾਜ ਹੈ ਦਾ ਬਲੈਕ ਪ੍ਰਿੰਸ। ਹੋਰ ਗਿੱਦੜ ਵੀਡੀਓ ਦਾ ਇਹਨੂੰ ਅੱਗ ਲਾ।
ਦਰਖਤ ਜਿਹਦੇ ਨਾਲ ਲੱਗੀ ਹੁੰਦੀ ਹੈ ਨਾ।
ਹਾਂ, ਜਿਹੜੀ ਉਹਨੂੰ ਦੀਵਾਲੀ ਵੇਲੇ ਕਹਿੰਦੇ ਇਹਨੂੰ ਤੇਲ 'ਚ ਭਿਉਂ ਕੇ ਰੱਖ ਦੋ, ਸਾਰਾ ਰਾਤ ਮੱਚੀ ਜਾਂਦੀ ਹੈ ਜੀ।
ਸਹੀ ਹੈ।
ਹਾਂ।
ਮੈਨੂੰ ਲੱਗਦਾ ਫਸਟ ਟਾਈਮ ਦੇਖੀ ਹੈ ਯਾਰ। ਵਾਹ ਜੀ ਵਾਹ, ਹਾਲ ਹੈ।
ਵਾਹ ਜੀ ਵਾਹ।
ਤੇ ਦਰਿਆ ਤੇ ਆ ਗਏ, ਵੇਟ ਕਰ ਰਹੇ ਆ ਅਸੀਂ। ਮੋਟਰਸਾਈਕਲ ਤੇ ਆ ਗਏ, ਆਪਣੇ ਵਾਲੇ ਮੋਟਰਸਾਈਕਲ ਤੇ ਆ ਗਏ ਤੇ ਪਿਛਲੇ ਬੰਦੇ ਤੁਰ ਕੇ ਆਈ ਜਾਂਦੇ, ਉਹਨਾਂ ਦੀ ਵੇਟ ਕਰ ਰਹੇ ਆ। ਇਸ ਤੋਂ ਬਾਅਦ ਇੱਧਰ ਨੂੰ ਜਾ ਕੇ ਹੀ ਟਰੈਕ ਸਟਾਰਟ ਹੋਊ, ਕਿਲੋਮੀਟਰ ਜਾ ਕੇ ਤੇ ਉਹ ਟਰੈਕ ਸਟਾਰਟ ਹੁੰਦਾ ਜਿਹੜਾ ਵਾਈਲਡ ਲਾਈਫ ਵਾਲਾ। ਬਾਈ, ਇੱਥੋਂ ਗਾਈਡ ਵਗੈਰਾ ਆਪਣੇ ਨਾਲ ਚੱਲੂ ਕੋਈ ਹੈ?
ਉਹ ਅੱਗੇ ਚੱਲੂਗਾ ਬਾਈ। ਹਾਂਜੀ, ਅੱਗੇ ਕਿਲੋਮੀਟਰ ਅੱਗੇ ਗਵਰਨਮੈਂਟ ਦਾ ਹੀ।
ਤੇ ਕਿਵੇਂ ਉਹ ਗੌਰਮੈਂਟ ਦਾ ਹੀ ਉਹ ਰੱਖਿਆ ਕੁਛ?
ਉਹ ਤਾਂ 9 ਵਜੇ ਖੁੱਲਦਾ ਅੱਜ, ਪਰ ਇਹਨਾਂ ਨੇ ਖੁੱਲ੍ਹੇ ਆ।
ਠੀਕ ਹੈ, ਵੈਸੇ ਵੀ ਆ ਸਕਦੇ ਨਾਰਮਲ, ਇੱਥੇ ਹੀ ਹੁੰਦਾ ਗਾਈਡ ਉਹ?
ਤਾਂ ਇੱਥੇ ਹੀ ਹੁੰਦਾ, ਇੱਥੇ 20 ਰੁਪਏ ਐਂਟਰੀ ਆ ਬਸ ਆਪਣੀ।
ਠੀਕ ਹੈ।
ਬਸ ਉਹੀ ਉਹ ਮੈਨੂੰ ਲੱਗਦਾ ਇਹਨਾਂ ਨੇ ਸਾਰਾ ਕੁਝ ਕੀਤਾ ਹੋਇਆ।
4-5 ਕਿਲੋਮੀਟਰ ਦਾ ਟਰੈਕ ਹੈ ਜਾਣ ਦਾ?
ਹਾਂ, ਸਾਰਾ ਵਾਕ ਆ ਇਧਰੇ ਪਾਸੇ, ਸਾਰੀ ਨੇਚਰ ਵਾਕ ਆ, ਲੇਕ ਬਣੀ ਹੋਈ ਆ।
ਨਹੀਂ, 4-5 ਕਿਲੋਮੀਟਰ ਤੇ ਵਾਪਸ ਆ ਜਾਂਦੇ ਆ ਕਿ ਜਾ ਕੇ ਵਾਪਸ?
ਸਾਰਾ 4-5 ਕਿਲੋਮੀਟਰ ਦਾ ਗੇੜਾ।
ਸਾਰਾ 4-5 ਕਿਲੋਮੀਟਰ ਦਾ ਗੇੜਾ ਹੈ। ਠੀਕ ਹੈ। ਲਓ ਜੀ, ਪਾਣੀ ਪੀਓ ਦਰਿਆ ਦੇ ਕਿਨਾਰੇ, ਠੰਡਾ ਠੰਡਾ ਪਾਣੀ,
ਠੰਡ ਦੇ ਵਿੱਚ ਠੰਡਾ ਪਾਣੀ।
ਠੰਡ ਦੇ ਵਿੱਚ ਠੰਡਾ ਪਾਣੀ।
ਕੋਲਡ ਕੋਲਡ ਜਲ ਥਲ।
ਵਾਈਲਡ ਲਾਈਫ ਸੈਂਚੁਰੀ, ਇਹ ਗੁਰਦੁਆਰਾ ਸਾਹਿਬ ਹੈ ਜਿਹੜਾ ਜੀ ਹਰੀਕੇ ਪੱਤਣ ਪੁਲ ਤੋਂ ਪਹਿਲਾਂ, ਉਹਦੇ ਨਾਲ ਨਾਲ ਦੀ ਟਰੈਕ ਹੈਗਾ ਤੇ ਵਾਈਲਡ ਲਾਈਫ ਸੈਂਚੁਰੀ ਹੈ ਇਹ। ਤੇ ਹੁਣ ਆਪਾਂ ਇਹ ਟਰੈਕ ਕਰਕੇ ਆਵਾਂਗੇ। ਇਹ 4-5 ਕਿਲੋਮੀਟਰ ਦਾ ਟਰੈਕ ਹੈ।
ਲੱਕੜ ਵਾਧੂ ਆ, ਸਫੈਦਾ ਹੀ ਲੱਗਦਾ ਹੁੰਦਾ।
ਹਾਂ, ਲੱਕੜ ਵਾਧੂ ਹੈ।
ਇਹਦੇ ਵਿੱਚ ਲਾਈਟਾਂ ਲੱਗੀਆਂ ਹੋਈਆਂ।
ਇਹੋ ਜਿਹੇ ਕਨਸੈਪਟ ਹੋਣੇ ਚਾਹੀਦੇ ਨੇ ਘਰੇ, ਘਰ ਚ ਇੱਕ ਅੱਧਾ।
ਠੰਡਾ ਪਤਾ ਕਿੰਨਾ ਰਹਿੰਦਾ ਇਹ?
ਲੈ ਪੂਰਾ ਵਧੀਆ।
ਕਿਉਂਕਿ ਜਿਹੜੀ ਉੱਪਰ ਵਾਲੀ ਲੇਅਰ ਨੇ ਗਰਮੀ ਰੋਕ ਲੈਣੀ ਆ।
ਜੇ ਪਾਰਕਿੰਗ ਫਿਰ ਤਾਂ ਗੱਡੀ ਆਪਾਂ ਇੱਥੇ ਹੀ ਲਿਆ ਸਕਦੇ ਹਾਂ।
ਇੱਥੇ ਤਾਂ ਕਿਹਾ ਸੀ ਤੁਹਾਨੂੰ ਮੈਂ।
ਹਾਂ, ਚਲੋ ਕੋਈ ਨਹੀਂ। ਇਹ ਮੇਨ ਗੇਟ ਹੈ ਇਹਦਾ ਹੈ।
ਅੱਛਾ।
All around us wetland
ਹਾਂਜੀ, ਕਹਿੰਦੇ ਸੀ ਕਰਾ ਲਿਆ, ਮੈਂ ਲੱਗ ਰਹੀ ਸੀਗਾ ਤੇ ਹੁਣ ਇਹ ਪਤਾ ਨਹੀਂ ਕਿਤੇ।
selfie point.
ਬੋਲਦੇ ਹੋ ਔਖੇ ਨਾ।
3 ਕਿਲੋਮੀਟਰ ਜਾਣ, 3 ਕਿਲੋਮੀਟਰ ਆਉਣ, 6 ਕਿਲੋਮੀਟਰ ਹੋ ਗਿਆ।
ਆਉਣ 6 ਕਿਲੋਮੀਟਰ ਹੋ ਗਿਆ, ਜਿਹੜਾ ਕਿਲੋਮੀਟਰ ਪਹਿਲਾਂ ਤੁਰਿਆ
ਉਹ ਤਾਂ ਚੱਲ, ਉਹ ਤਾਂ ਫਿਰ ਰੂੰਗੇ ਚ ਆ ਗਿਆ।
ਉਹ ਕਿਲੋਮੀਟਰ ਉਹ ਕਰਕੇ ਆਇਆ ਪਹਿਲਾਂ ਨਾ। ਭਾਈ ਜੀ, 10 ਕਿਲੋਮੀਟਰ ਦੀ ਐਂਟਰੀ ਅੱਜ ਆਪਣੀ, 10 ਤੋਂ ਘੱਟ।
ਸਹੀ ਹੈ। ਵਾਸਤੇ ਹੈ ਇਹ। ਮੀਂਹ ਮੂੰਹ ਆਉਣ ਤੇ ਇੱਥੇ ਵੜ ਜਾਂਦੇ ਹੋਣਗੇ।
ਇੱਥੇ ਆ ਪਾਰਕਿੰਗ ਚ ਗੁਰਦੁਆਰੇ ਆ ਕੋਈ ਆਹ ਮੈਂ ਤਾਂ ਸੱਚੀ ਉਦੋਂ ਇੱਥੇ ਪੰਗਾ ਨਹੀਂ ਲਿਆ ਕਦੇ।
ਅੱਛਾ, ਡੋਲਫਿਨ ਬੂਲੇਨ ਹੈ, ਲੋਕਲ ਨੇਮ ਹੈ। ਸਹੀ ਹੈ। ਧੁੰਦ ਜ਼ਿਆਦਾ ਹੋਣ ਕਾਰਨ ਨਹੀਂ ਕੁਛ ਸਾਈਡਾਂ ਤੇ ਦਿਸ ਰਿਹਾ, ਨਹੀਂ ਤਾਂ ਇਹ ਆਪਾਂ ਨੂੰ ਜਾਨਵਰ ਇੱਥੇ ਵਗੈਰਾ ਦਿਖਣੇ ਸੀਗੇ।
ਇਹ ਚ ਤਾਂ 8 ਮੈਂਬਰੀ ਹੈ। ਇਹ ਜਤਿੰਦਰ ਬਾਈ ਨੇ ਬਣਾਇਆ ਸੀ ਉਦੋਂ।
ਨਹੀਂ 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 ਨਹੀਂ,
ਇਹ ਚ ਮੈਨੂੰ ਉਦੋਂ ਐਡ ਕੀਤਾ ਜਦੋਂ ਮੈਂ ਉਹ ਕੀਤਾ ਸੀਗਾ।
ਤੁਹਾਨੂੰ ਮੈਂ ਓਰੀਜਨਲ ਚ ਐਡ ਕਰੂੰਗਾ।
ਹਾਂ, ਇਹ ਮੈਂ ਉਦੋਂ ਜਦੋਂ ਕੀਤੀ ਸੀਗੀ ਰਾਤ ਨੂੰ ਫੈਮਿਲੀ ਵਾਲੇ ਦੇ ਉਹਦਾ ਸਾਰਾ 1800 ਰੁਪਏ ਲੈਂਦੇ ਇੱਕ ਬੱਚੇ ਦਾ।
ਮੈਡਮ ਹੈਗਾ।
ਉਹਦੇ ਰਾਤ ਨੂੰ ਉੱਥੇ ਉਹਨਾਂ ਦਾ ਏਡਾ ਵੱਡਾ ਹਾਲ ਬਣਾਇਆ ਹੋਇਆ, ਵਧੀਆ ਵਧੀਆ ਕਾਲੇ ਜਿਹੇ ਕੱਪੜਿਆਂ ਨਾਲ ਨੱਚਦੇ ਆ ਉਹਨਾਂ ਦੇ।
3.5 ਕਿਲੋਮੀਟਰ ਲਾ ਲਓ ਤੁਸੀਂ ਉੱਥੋਂ।
ਉਹ ਭਾਂਡੇ ਜਿਹੇ ਅਸੀਂ ਤਾਂ ਆਪਾਂ ਅੰਨੇ ਹੋਏ ਹੋਏ ਸੀ ਰਾਤ ਨੂੰ, ਇੰਨੇ ਠੁਮਕੇ ਲਗਾਏ, ਮੈਂ ਨਾ ਬਸ ਲੁਕੋ ਕੇ ਰੱਖਿਆ ਹੋਇਆ ਵੀਡੀਓ ਤੋਂ।
ਉਦੋਂ ਨੂੰ ਪੰਛੀ ਵੀ ਨਹੀਂ ਹੋਣੇ ਸੀ ਇੱਥੇ।
ਕਦੋਂ ਨਹੀਂ ਪੰਛੀ ਤਾਂ ਹਲੇ ਆਉਣੇ ਆ।
ਆਉਣੇ ਆ ਬਾਈ ਹਲੇ।
ਐਤਕੀ ਲੇਟ ਬੜਾ ਸਿਆਣਾ ਬੰਦਾ।
ਉਹ ਬਾਈ ਅਸੀਂ ਕੱਲ ਵੀ ਆਏ ਸੀ ਇੱਥੇ, ਉੱਥੇ ਬੈਠਾ ਸੀ ਉਹ ਉਹਨਾਂ ਦਾ ਮਤਲਬ ਵਣ ਵਿਭਾਗ ਦਾ, ਕਹਿੰਦਾ ਮੈਨੂੰ 20 ਸਾਲ ਹੋ ਗਏ, ਕਹਿੰਦਾ 15 ਕੁ ਦਿਨਾਂ ਨੂੰ ਬਾਈ ਇੱਥੇ, ਕਹਿੰਦਾ ਵਾਧੂ ਪੰਛੀ ਹੋਣਗੇ।
ਠੰਡ ਹੋਊਗੀ ਤਾਂ ਪੰਛੀ ਆਉਣਗੇ। ਫੇਰ ਬਾਈ ਮੈਂ ਤਾਂ ਦੁਬਾਰੇ ਗੇੜਾ ਮਾਰ ਕੇ ਦੇਖਦਾ। ਆਵਾਂਗੇ।
ਬਾਕੀ ਆ ਬੂਟੀ ਚੱਕੀ ਜਾਣੀ ਉਦੋਂ ਨੂੰ ਕਹਿੰਦਾ ਸਫਾਈ ਕਰ ਦੇਣੀ, ਕਹਿੰਦਾ ਵੋਟਿੰਗ ਹੋਏਗੀ, ਕਹਿੰਦਾ ਮੁੜ ਕੇ।
ਤੇ ਸਾਡੇ ਕੋਲ 9 ਮੋਟਰਸਾਈਕਲ। ਬਸ ਵੀ ਪੁੱਛਣ ਆਈ ਫਿਰ ਕਿਵੇਂ ਜਿੱਥੇ ਜਾ ਕੇ ਖੜ ਜਾਂਦੇ ਸੀ ਉਹ ਫੁੱਲ ਫੁੱਲ ਗੈਸਟ ਹਾਊਸ।
ਵਧੀਆ ਆਨੰਦ ਆ ਗਿਆ।
ਇੱਕ ਪੰਛੀ ਦੇਖਣ ਨੂੰ ਮਿਲ ਹੀ ਗਿਆ, ਕਿਉਂਕਿ ਹੁਣ ਮਾੜਾ ਜਿਹਾ ਚਾਨਣ ਹੋਇਆ ਹੈ। ਪਹਿਲਾਂ ਵੀ ਚੁੱਭੀ।
ਉਹ ਸਾਡੀ ਬੰਦ ਹੋ ਜਾਂਦੀ ਆ, ਉਹ ਬ੍ਰੇਕ ਹੁੰਦੀ ਆ।
ਤੇ ਦੂਜੀ ਚੀਜ਼ ਇਹ ਹੈ ਵੀ ਜਦੋਂ ਆਪਾਂ ਕਿਤੇ ਜਾਂਦੇ ਆ ਨਾ, ਬਹੁਤੀ ਵਾਰੀ ਕੀ ਕਰਦੇ ਨੇ ਲੋਕ, ਘਰੋਂ ਪਲਾਨ ਕਰਕੇ ਚੱਲਦੇ ਨੇ ਪੂਰਾ ਵੀ ਉੱਥੇ ਜਾ ਕੇ ਸਾਨੂੰ ਆਹ ਸਹੂਲਤਾਂ ਮਿਲਣਗੀਆਂ, ਉੱਥੇ ਫਲਾਣੇ ਜਗ੍ਹਾ ਤੇ ਹੋਟਲ ਬੁੱਕ ਕਰਾਉਣਾ। ਮਤਲਬ ਅਸੀਂ ਘਰ ਨੂੰ ਇਹ ਬਾਹਰ ਲੈ ਕੇ ਜਾਂਦੇ ਹਾਂ ਇੱਕ ਤਰੀਕੇ ਨਾਲ, ਉਹੀ ਕੰਫਰਟ ਜ਼ੋਨ। ਜਦ ਕਿ ਜਾਣਾ ਤਾਂ ਵੀ ਉੱਥੇ ਦੇਖਾਂਗੇ, ਉੱਥੇ ਹੋ ਸਕਦਾ ਵੀ ਨਾ ਵੀ ਹੋਵੇ, ਕੁਝ ਹੋ ਸਕਦਾ, ਕਿਉਂਕਿ ਜਿਹੜੀਆਂ ਸਾਡੀਆਂ ਐਕਸਪੈਕਟੇਸ਼ਨ ਹੁੰਦੀਆਂ ਨੇ ਹਮੇਸ਼ਾ ਵੱਡੀਆਂ ਹੁੰਦੀਆਂ ਨੇ। ਆਮ ਤੌਰ ਤੇ ਐਕਸਪੈਕਟੇਸ਼ਨ ਦੇ ਅਕੋਰਡਿੰਗ ਸਾਨੂੰ ਮਿਲਦਾ ਨਹੀਂ ਹੈਗਾ ਬਾਹਰ, ਫਿਰ ਅਸੀਂ ਨਿਰਾਸ਼ ਹੋ ਕੇ ਜਾਂਦੇ ਹਾਂ ਵੀ ਜੋ ਸੋਚਿਆ ਤੇ ਉਹ ਤਾਂ ਮਿਲਿਆ ਨਹੀਂ ਹੈਗਾ, ਹੈ ਨਾ? ਸੋ ਇੱਕ ਤਾਂ ਇਹ ਹੈ ਵੀ ਅਨਪਲੈਨਡ ਜਾਣਾ ਚਾਹੀਦਾ, ਜਿੱਧਰ ਨੂੰ ਮੂੰਹ ਹੋ ਗਿਆ ਤੇ ਜਾਈ ਜਾਓ, ਰਸਤੇ ਨੇਗੇ, ਲੋਕ ਨੇਗੇ, ਕਿਸੇ ਦਾ ਵੀ ਗੇਟ ਖੜਕਾ ਦਿਓ, ਸਾਨੂੰ ਹਰੇਕ ਚਾਹ ਪਿਆਉਂਦਾ। ਮੈਂ ਪਿੱਛੇ ਜੇ ਇੱਥੇ ਮੇਰੇ ਇੱਕ ਮਿੱਤਰ ਨੇਗੇ, ਉਹਨਾਂ ਨੇ ਮੈਨੂੰ ਦੱਸਿਆ ਤੂੰ ਗੁਰੇਜ਼ ਵੈਲੀ ਜਾਓ। ਮੈਂ ਗੁਰੇਜ਼ ਵੈਲੀ ਚਲਾ ਗਿਆ। ਉੱਥੇ ਮੈਂ ਜਿੰਨੇ ਵੀ ਉੱਥੇ ਲੋਕ ਸੀਗੇ, ਇਸਲਾਮਿਕ ਲੋਕ ਰਹਿੰਦੇ ਸੀਗੇ, ਮੈਂ ਆਪਣੀ ਵੀਲ ਚੇਅਰ 'ਚ ਲਿਆਂਦਾ ਸੀ। ਉੱਥੇ ਅਗਲੇ ਨੂੰ ਸਲਾਮ ਅਲੈਕੁਮ ਕਹਿ ਕੇ ਜੀ ਮੈਂ ਨਾਲ ਦੀ ਨਾਲ ਕਹਿੰਦਾ ਸੀ, ਮੈਂ ਵੀ ਤੁਹਾਡੇ 'ਚ ਮਹਿਮਾਨ ਨਵਾਜੀ ਬਹੁਤ ਵਧੀਆ। ਮੈਂ ਸਾਨੂੰ ਤਾਂ ਪੰਜਾਬੀਆਂ ਨੂੰ ਐਂ ਲੱਗਦਾ ਵੀ ਸਾਡੇ 'ਚ ਬਹੁਤ ਜ਼ਿਆਦਾ, ਥੋੜੇ ਤਾਂ ਸਾਡੇ ਨਾਲੋਂ ਵੀ ਜ਼ਿਆਦਾ ਆ। ਤਾਂ ਹਰੇਕ ਬੰਦੇ ਕਹਿੰਦੇ ਕਿ ਵੀ ਆਓ ਜੀ, ਪ੍ਰਸ਼ਾਦਾ ਛਕ ਕੇ ਜਾਇਓ। ਹਾਂ, ਸੋ ਇਹ ਇੱਕ ਮੈਨੂੰ ਲੱਗਦਾ ਵੀ ਐਵੇਂ ਜਿਹਾ ਸਾਨੂੰ ਕਰਨਾ ਚਾਹੀਦਾ, ਇੱਕ ਫਨ ਜਿਹਾ ਕਰਦੇ ਹੋਏ ਨਾ ਸਾਨੂੰ ਅਨਪਲੈਨਡ ਇਹ ਚੀਜ਼ਾਂ ਕਰਨੀਆਂ ਚਾਹੀਦੀਆਂ ਨੇ।
ਚੱਲ ਚੱਲੀਏ। ਲੱਗ ਗਿਆ ਜੀ, ਸੈਰ ਕਰਕੇ ਆ ਗਏ ਤੇ ਟੈਂਟ ਟੁੰਟ ਪੈਕ ਕਰ ਲਿਆ, ਚੈੱਕ ਕਰੋ। ਹੈਂ? ਹਾਂ, ਪਰ ਲੋਕ ਪੈਕਿੰਗ ਕਰੀ ਜਾਂਦੇ ਨੇ, ਕੋਈ ਛੇਤੀ ਪੈਕਿੰਗ ਕਰ ਲਈ ਸਾਰੀ। ਡਾਕਟਰ ਸਾਹਿਬ ਠੀਕ ਰਿਹਾ?
ਫਿਰ ਮੈਨੂੰ ਐ ਪਹਾੜਾਂ ਪਹੂੜਾਂ 'ਚ ਮੈਨੂੰ ਫਿਰ ਦਿੱਕਤ ਨਹੀਂ, ਫਿਰ ਮੈਂ ਆਪਦਾ ਕਰੂਜ਼ਰ ਬਾਈਕ ਆਪਦਾ ਸ਼ੌਂਕੀ ਆ ਇੱਧਰ ਰੱਖ ਲੂੰਗਾ।
ਟੈਂਕੀ ਕਿੰਨੀ ਹੈ? ਟੈਂਕੀ
ਟੈਂਕੀ 13-14 ਲੀਟਰ ਆ ਸਰ।
ਮਾਈਲੇਜ?
ਤੇ ਪੈਕਿੰਗ ਆਪਾਂ ਕਰ ਲਈ ਸਾਰੀ ਤੇ ਬ੍ਰੇਕਫਾਸਟ ਵੀ ਕਰ ਲਿਆ। ਤੂੰ ਇੰਨੀ ਟੈਨਸ਼ਨ ਨਹੀਂ ਲੈਣੀ, ਤੂੰ ਬਿਮਾਰ ਨਾ ਹੋ ਜੀ, ਵਿਆਹ ਦਾ ਟਾਈਮ ਆਪਣਾ ਘਰੇ, ਉਹ ਬਸ ਇੰਨਾ ਨਹੀਂ ਹੈ ਨਹੀਂ ਵੀ ਮੁੰਡਿਆ। ਲਓ ਜੀ ਡਾਕਟਰ ਸਾਹਿਬ।
ਹਾਂਜੀ ਸਰ।
ਲਓ ਫਿਰ ਵੀਡੀਓ ਨੂੰ ਸਮਾਪਤ ਕਰ ਦਈਏ ਆਪਣਾ ਘੁਮੱਕੜ ਮਿਲਣੀ ਵਾਲੀ ਨੂੰ।
ਘੁਮੱਕੜ ਮਿਲਣੀ ਵਾਲੇ ਨੂੰ ਅਗਲੀ ਚਾਹ ਪੁਆਇੰਟ ਤੇ ਕਰ ਲਿਓ।
ਅੱਛਾ, ਉੱਥੇ ਕਰੀਏ ਫਿਰ, ਹਜੇ ਬਣਾਉਣੀ ਹੈ?
ਹਾਂ, ਕੁਛ ਨਾ ਕੁਛ ਹੋ ਸਕਦਾ।
ਕਰ ਸਟਾਈਲ ਕਰਕੇ ਦਿਖਾ ਮਾੜਾ ਜਿਹਾ ਨਾ।
ਕੁਛ ਹੋ ਸਕਦਾ, ਹਜੇ ਪਹੁੰਚੇ ਨਹੀਂ।
ਚਲੋ ਬੰਦੇ ਕਹਿੰਦੇ ਵੀ ਹਜੇ ਵੀਡੀਓ ਨੂੰ ਉਹ ਨਹੀਂ ਕਰਨਾ, ਖਤਮ ਨਹੀਂ ਕਰਨਾ, ਤੇ ਅੱਗੇ ਚਾਹ ਪੁਆਇੰਟ ਤੇ ਜਾ ਕੇ ਖਤਮ ਕਰਾਂਗੇ ਫਿਰ। ਲੈ ਬਈ 80 ਕੁ ਕਿਲੋਮੀਟਰ ਰਹਿ ਗਿਆ ਸਾਡਾ ਤਾਂ।
ਬਾਈ ਮੇਰਾ ਪਤਾ 90 ਹੋਊਗਾ।
ਹੈਂ?
90।
90, ਹਾਂ। ਕਿੰਨਾ?
ਸੌਕ ਤੇ ਕਰੂਜ਼ ਹੁੰਦਾ ਇਹ ਵਾਲੀ ਰੋਡ।
ਇਹ ਵਾਲੀ ਰੋਡ ਤੇ
ਰਾਈਟ, ਮੈਂ ਦੱਸ ਕੇ ਤਾਂ ਬਾਈ ਤੋਂ ਪਹਿਲਾਂ।
ਅਸ਼ੋਕ ਤੇ ਦਾ ਕਰੂਜ਼ ਹੋ ਜਾਂਦਾ ਖੈਰ।
ਇਹ ਵਾਲੀ ਰੋਡ ਤੇ
ਹਾਂ,
ਜਿਹੜਾ ਮੇਨ ਹਾਈਵੇ ਆ ਉਹਦੇ 80 90 ਦੇ ਕਰੀਬ 90।
ਜਿਹੜਾ ਆਪਣਾ ਰਸਤਾ ਰਹਿ ਗਿਆ ਜੀ ਬਾਈਕ ਤੇ, ਉਹ 80 ਕੁ ਕਿਲੋਮੀਟਰ ਦਾ ਰਹਿ ਗਿਆ। ਤੇ ਆਪਾਂ ਹੁਣ ਇੱਥੇ ਕੌਫੀ ਪੀਣ ਵਾਸਤੇ ਰੁਕੇ ਹਾਂ। ਜਿਹੜਾ ਸਾਡਾ ਆਉਣ ਦਾ ਮੋਟਿਵ ਸੀਗਾ, ਉਹ ਇਕੱਲਾ ਇੰਜੋਏ ਕਰਨਾ ਨਹੀਂ ਸੀਗਾ। ਆਉਣ ਦਾ ਮੋਟਿਵ ਸੀਗਾ ਵੀ ਨਵੇਂ ਬੰਦਿਆਂ ਨੂੰ ਮਿਲੀਏ, ਜਿਹੜੇ ਘੁੰਮਣ ਫਿਰਨ ਦੇ ਨਵੇਂ ਬੰਦੇ, ਜਿਹੜੇ ਸ਼ੌਕੀਨ ਨੇ, ਉਹਨਾਂ ਨੂੰ ਮਿਲਣਾ, ਉਹਨਾਂ ਤੋਂ ਗੱਲਾਂ ਬਾਤਾਂ ਜਾਣਨਾ। ਤੇ ਰਾਤ ਵੀ ਬਹੁਤ ਗੱਲਾਂ ਬਾਤਾਂ ਹੋਈਆਂ ਤੇ ਸੁਬਾਹ ਉੱਠ ਕੇ ਵੀ ਮੰਨ ਲਓ ਉਹਨਾਂ ਨੇ ਗੱਲਾਂ ਬਾਤਾਂ ਸੁਣਾਈਆਂ, ਹਰੇਕ ਬੰਦੇ ਨੇ ਆਪਦੇ ਐਕਸਪੀਰੀਅੰਸ ਸ਼ੇਅਰ ਕੀਤੇ। ਤੇ ਕਈ ਬੰਦੇ ਸਾਨੂੰ ਮਿਲੇ ਜਿਹੜੇ ਸਪੀਤੀ ਰਾਈਡ 'ਚ ਨਾਲ ਸੀ। ਕਈ ਬੰਦਿਆਂ ਨੂੰ ਅਸੀਂ ਪਹਿਲਾਂ ਬਾਈਕ ਜਿਹੜਾ ਈਵੈਂਟ ਹੋਇਆ ਸੀ ਉਹਦੇ ਵਿੱਚ ਮਿਲੇ ਸੀਗੇ ਤੇ ਉਹ ਫਿਰ ਤੁਹਾਡੀ ਜਾਣ ਪਛਾਣ ਵੱਧਦੀ ਜਾਂਦੀ ਹੈ ਤੇ ਟੂਰਿੰਗ ਵਿੱਚ ਤੁਹਾਡੀ ਜਾਣ ਪਛਾਣ ਹੋਣੀ ਜ਼ਰੂਰੀ ਹੈ, ਕਿਉਂਕਿ ਮੰਨ ਲਓ ਬਾਹਰ ਜਾਂਦੇ ਹਾਂ, ਆਪਾਂ ਨੂੰ ਨਾਲ ਦੇ ਆਪਦੇ ਲੋਕਲ ਬੰਦੇ ਜਾਂ ਜਾਣ ਪਛਾਣ ਵਾਲੇ ਬੰਦੇ ਤੁਰੇ ਫਿਰਦੇ ਮਿਲ ਹੀ ਜਾਂਦੇ ਨੇ। ਤੇ ਇਸ ਕਰਕੇ ਅਸੀਂ ਇਹ ਈਵੈਂਟ ਨੂੰ ਅਟੈਂਡ ਕੀਤਾ ਸੀਗਾ ਤੇ ਬਹੁਤ ਵਧੀਆ ਲੱਗਿਆ ਈਵੈਂਟ ਨੂੰ ਅਟੈਂਡ ਕਰਕੇ। ਤੇ ਜਿਹੜੀ ਅੱਜ ਦੀ ਵੀਡੀਓ ਹੈ, ਇਹਨੂੰ ਇੱਥੇ ਹੀ ਖਤਮ ਕਰਦੇ ਹਾਂ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਹਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। Thank you.
ਵਾਕਈ ਅੱਛਾ ਯਾਰ।
ਆ ਜਾ ਮੁੰਡਿਆ, ਆ ਜਾ, ਇੱਧਰ ਨੂੰ ਹੋ ਜਾ।